ਸਰ, ਦੱਸ ਦਿਓ।
ਅੱਜ ਸਿੱਖਿਆ ਕ੍ਰਾਂਤੀ ਨਾਲ ਸੰਬੰਧਿਤ ਪ੍ਰੋਗਰਾਮ ਦੇ ਵਿੱਚ ਪਿੰਡ ਜੌੜੇ ਛੱਤਰਾ ਆਏ ਆ। ਆਪਾਂ ਸੀਨੀਅਰ ਸੈਕੰਡਰੀ ਸਕੂਲ ਜੌੜੇ ਛੱਤਰਾ ਦੇ ਵਿੱਚ ਖੜੇ ਆ। ਮੇਰੇ ਨਾਲ ਇੱਥੋਂ ਦੇ ਸਰਪੰਚ ਸਾਹਿਬ, ਸਾਹਿਬ ਨਿਸ਼ਾਨ ਸਿੰਘ ਜੀ, ਉਹਨਾਂ ਦੇ ਨਾਲ ਸਾਰੀ ਪੰਚਾਇਤ ਔਰ ਸਾਡੇ ਜਿਹੜੇ ਐਜੂਕੇਸ਼ਨ ਨੂੰ ਦੇਖ ਰਹੇ ਕੋਆਰਡੀਨੇਟਰ ਸ਼੍ਰੀ ਅਸ਼ਵਨੀ ਜੀ, ਸਰਦਾਰ ਸੁੱਚਾ ਸਿੰਘ ਮੁਲਤਾਨੀ ਜੀ ਔਰ ਪਾਰਟੀ ਦੇ ਸਾਰੇ ਅਹੁਦੇਦਾਰ, ਬਲਾਕ ਪ੍ਰਧਾਨ ਔਰ ਇੱਥੋਂ ਦੇ ਪ੍ਰਿੰਸੀਪਲ ਸਾਹਿਬ, ਸਟਾਫ ਦੇ ਮੈਂਬਰ। ਅੱਜ ਇਹ ਸਕੂਲ ਆ ਕੇ ਬਹੁਤ ਵਧੀਆ ਲੱਗਾ। 48 ਲੱਖ ਰੁਪਈਆ ਇਸ ਸਕੂਲ ਦੇ ਉੱਪਰ ਖਰਚ ਹੋਇਆ ਜੀ, ਜਿਹਦੇ ਵਿੱਚ ਲਾਇਬ੍ਰੇਰੀ, ਕਲਾਸਰੂਮਸ, ਇਹ ਸਾਰੇ ਚੀਜ਼ਾਂ ਜਿਹੜੀਆਂ ਨੇ ਇਹ ਤਿਆਰ ਕੀਤੀਆਂ ਗਈਆਂ ਨੇ। ਔਰ ਇਹ ਜਿਹੜਾ ਏਰੀਆ, ਇੱਥੇ ਮਿਹਨਤਕਸ਼ ਲੋਕਾਂ ਦਾ ਇਹ ਏਰੀਆ ਔਰ ਉੱਥੇ ਮਿਹਨਤਕਸ਼ ਲੋਕਾਂ ਦੇ ਬੱਚੇ ਜਿਹੜੇ ਨੇ ਪੜ੍ਹਦੇ ਨੇ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਸਕੂਲਾਂ ਦੇ ਜਿਹੜੇ ਐਨਵਾਇਰਮੈਂਟ ਆ, ਉਹਦੇ ਵਿੱਚ ਹੀ ਇੱਕ ਚੇਂਜ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਅਸੀਂ ਪਹਿਲਾਂ ਜੋਈਆਂ ਪਿੰਡ ਗਏ ਆ, ਉਸ ਤੋਂ ਬਾਅਦ ਲੰਗਾਹ ਗਏ ਆ, ਇੰਦਰਾਵਾਲ ਗਏ ਆ। ਸਾਰੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਬਾਉਂਡਰੀਜ਼ ਦਾ ਕੰਮ ਮੁਕੰਮਲ ਹੋ ਗਿਆ, ਖੂਬਸੂਰਤ ਕਲਾਸਰੂਮਸ ਬਣ ਗਏ ਔਰ ਇੱਕ ਇੱਕ ਕਲਾਸ ਦੇ ਉੱਪਰ 7 ਲੱਖ ਤੇ 51,000 ਰੁਪਈਆ ਜਿਹੜਾ ਉਹ ਖਰਚ ਆਏ ਨੇ। ਸੋ ਮੈਂ ਸਮਝਦਾ ਵੀ ਇਹਦੇ ਨਾਲ ਜਿਹੜਾ ਇੱਕ ਫਰਕ ਸੀਗਾ ਸਰਕਾਰੀ ਤੇ ਪ੍ਰਾਈਵੇਟ ਸਕੂਲ ਦਾ, ਅੱਜ ਉਹ ਖਤਮ ਹੋ ਗਿਆ। ਦਿਲ ਦੀਆਂ ਗਹਿਰਾਈਆਂ ਤੋਂ ਮੈਂ ਭਗਵੰਤ ਮਾਨ ਜੀ ਦਾ, ਹਰਜੋਤ ਬੈਂਸ ਜੀ ਦਾ ਧੰਨਵਾਦ ਕਰਦਾ ਔਰ ਖਾਸ ਕਰਕੇ ਫਿਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਮਨੀਸ਼ ਸਿਸੋਡੀਆ ਜੀ ਦਾ, ਜਿਨ੍ਹਾਂ ਦਾ ਵਿਜ਼ਨ ਅੱਜ ਪੰਜਾਬ ਦੇ ਵਿੱਚ ਸਿੱਖਿਆ ਦੇ ਵਿੱਚ ਇੱਕ ਕ੍ਰਾਂਤੀ ਜਿਹੜੀ ਆ ਲੈ ਕੇ ਆਇਆ। ਅੱਜ ਮਾਪਿਆਂ ਦੇ ਵਿੱਚ ਖੁਸ਼ੀ ਦਾ ਇਜ਼ਹਾਰ ਆ, ਬੱਚੇ ਖੁਸ਼ ਨੇ, ਵਧੀਆ ਯੂਨੀਫਾਰਮਸ ਨੇ, ਪੜ੍ਹਾਈ ਅੱਛੀ ਹੋ ਰਹੀ ਆ। ਟੀਚਰਸ ਦੇ ਵਿੱਚ ਵੀ ਅੱਜ ਉਹ ਮੋਮੈਂਟਮ ਜਿਹੜਾ ਪੜ੍ਹਾਉਣ ਦਾ ਉਹ ਵਧਿਆ। ਸੋ ਮੈਂ ਸਮਝਦਾ ਵੀ ਜਿਹੜਾ ਵਾਅਦਾ 22 ਦੇ ਵਿੱਚ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਪੰਜਾਬ ਦੇ ਲੋਕਾਂ 'ਚ ਪੂਰਾ ਕੀਤਾ ਸੀ, ਕਿਹਾ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਸਿੱਖਿਆ ਤੇ ਸਿਹਤ ਸੇਵਾ ਦੇ ਮਿਆਰ ਜਿਹੜੇ ਨੇ ਉੱਪਰ ਚੁੱਕਾਂਗੇ, ਅੱਜ ਸਰਕਾਰ ਬਹੁਤ ਹੱਦ ਤੱਕ ਉਹ 'ਚ ਕਾਮਯਾਬ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਰਹਿੰਦੀਆਂ ਕਮੀਆਂ ਜਿਹੜੀਆਂ ਨੇ ਉਹ ਵੀ ਦੂਰ ਹੋਣਗੀਆਂ। ਇੱਕ ਵਾਰੀ ਫੇਰ ਸਾਰਿਆਂ ਨੂੰ ਕੋਟ ਕੋਟ ਧੰਨਵਾਦ ਤੇ ਮੁਬਾਰਕਾਂ।
ਮੇਰਾ ਨਾਮ ਪਰਮਜੀਤ ਸਿੰਘ ਹੈ। ਮੈਂ ਬਤੌਰ ਸੀਐਸਟੀ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਜੋਈਆਂ ਵਿੱਚ ਸੇਵਾ ਨਿਭਾ ਰਿਹਾ। ਅੱਜ ਸਾਡੇ ਮਾਣਯੋਗ ਸ਼੍ਰੀ ਰਮਨ ਬਹਿਲ ਜੀ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ, ਉਹ ਅੱਜ ਇੱਥੇ ਜੋ ਸਾਨੂੰ ਪੰਜਾਬ ਸਰਕਾਰ ਵੱਲੋਂ ਇਹ ਬਾਉਂਡਰੀ ਵਾਲ ਜਿਹੜੀ ਹੈ ਰਿਪੇਅਰ ਦੀ ਗ੍ਰਾਂਟ ਆਈ ਸੀ, ਉਹਦਾ ਅੱਜ ਪੰਜਾਬ ਸਰਕਾਰ ਜੋ ਵਿਕਾਸ ਕਾਰਜਾਂ ਦਾ ਉਦਘਾਟਨ ਕਰਨਾ, ਉਹਦੇ ਸਿਲਸਿਲੇ 'ਚ ਅੱਜ ਬਹਿਲ ਸਾਹਿਬ ਆ ਰਹੇ ਨੇ। ਉਸ ਤੋਂ ਪਹਿਲਾਂ ਇਹਦੀ ਬਾਉਂਡਰੀ ਵਾਲ, ਸਕੂਲ ਜਦੋਂ ਮੈਂ ਜੁਆਇਨ ਕੀਤਾ ਵਾ, ਉਦੋਂ ਬਾਉਂਡਰੀ ਵਾਲ ਨਹੀਂ ਸੀ ਹੈਗੀ, ਬੜੀ ਸਮੱਸਿਆ ਆਉਂਦੀ ਸੀ ਤੇ ਕੋਈ ਪਸ਼ੂ ਵਗੈਰਾ ਵੀ ਅੰਦਰ ਆ ਜਾਂਦੇ ਸੀ ਜਾਂ ਕਿਸ ਤਰ੍ਹਾਂ। ਤੇ ਹੁਣ ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜੀ ਇਹ ਬਾਉਂਡਰੀ ਵਾਲ ਸਾਨੂੰ ਸਕੂਲ ਨੂੰ ਸਮਰਪਿਤ ਕੀਤੀ ਆ। ਮੈਂ ਪੰਜਾਬ ਸਰਕਾਰ ਦਾ ਔਰ ਬਹਿਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੋਈਆਂ ਤੋਂ ਮੈਂ ਪੰਚਾਇਤ ਮੈਂਬਰ ਹਾਂ ਜੀ। ਤੇ ਸਕੂਲ ਦਾ ਹਿਸਾਬ ਪਹਿਲਾਂ ਲਾਉਂਦੇ ਰਹੇ ਹਾਂ। ਸਕੂਲ ਦੀ ਪਹਿਲਾਂ ਬਿਲਕੁਲ ਚਾਰ ਦੀਵਾਰੀ ਨਹੀਂ ਹੈਗੀ। ਪਸ਼ੂ, ਗਾਵਾਂ, ਜੋ ਡੰਗਰ ਵੱਛਾ ਫਾਲਤੂ ਹੀ ਬਾਹਰ ਫਿਰਦਾ, ਅੰਦਰ ਫਿਰਦਾ ਰਹਿੰਦਾ ਸੀਗਾ। ਹੁਣ ਜਦੋਂ ਦੀ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਆ, ਬਹਿਲ ਸਾਹਿਬ ਦੇ ਉਪਰਾਲੇ ਦੇ ਨਾਲ ਸਕੂਲ ਦੀ ਗ੍ਰਾਂਟ ਮਿਲੀ ਆ। ਗ੍ਰਾਂਟ ਮਾਸਟਰ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਲਾਈ ਆ ਤੇ ਚਾਰ ਦੀਵਾਰੀ ਕੀਤੀ ਗਈ ਆ। ਬਹੁਤ ਸੋਹਣੀ, ਵਧੀਆ, ਸੁੰਦਰ ਪੈਸਾ ਲਾ ਕੇ ਉਹਨਾਂ ਨੇ ਕੀਤਾ ਆ। ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਗ੍ਰਾਂਟ ਦੇ ਕੇ, ਮਾਸਟਰ ਜੀ ਨੂੰ ਪੈਸੇ ਦੇ ਕੇ ਤੇ ਸਕੂਲ ਦਾ ਕੰਮ ਬਹੁਤ ਵਧੀਆ ਕਰਵਾਇਆ। Thank you sir.